GURUHARSAHAI ਦੇ ਵਿੱਚ ਚੋਰਾਂ ਦੇ ਹੌਸਲੇ ਹੁਣ ਇੰਨੇ ਬੁਲੰਦ ਹੈਗੇ ਆ ਵੀ ਬਾਜ਼ਾਰ ਦੇ ਵਿੱਚ ਵੀ ਦੁਕਾਨਾਂ ਨੂੰ ਲੁੱਟ ਲਿਆ ਜਾਂਦਾ। ਇੱਕ ਦੁਕਾਨ ਦੀ ਹਾਲਾਤ ਤੁਹਾਨੂੰ ਦਿਖਾ ਦਿੰਦੇ ਆ। ਸੁਨਿਆਰੇ ਦੀ ਦੁਕਾਨ ਹੈਗੀ ਆ GURUHARSAHAI ਦੀ, ਜਿੱਥੇ ਚੋਰਾਂ ਵੱਲੋਂ ਧਾਵਾ ਬੋਲਿਆ ਗਿਆ। ਇਸ ਦੁਕਾਨ ਦੇ ਵਿੱਚੋਂ ਸਭ ਤੋਂ ਪਹਿਲਾਂ ਇਸ ਜਗ੍ਹਾ ਤੋਂ ਜੰਦਰੇ ਤੋੜੇ ਗਏ। ਜੰਦਰੇ ਤੋੜਨ ਤੋਂ ਬਾਅਦ ਅੱਗੇ ਜਾਇਆ ਜਾਂਦਾ ਹੈ। ਅੱਗੇ ਜਾ ਕੇ ਕਾਫੀ ਸਮਾਨ ਜਿਹੜਾ ਦੁਕਾਨ ਦੇ ਵਿੱਚੋਂ ਚੋਰੀ ਕਰਕੇ ਲੈ ਗਏ। ਚਾਂਦੀ ਚੋਰੀ ਹੋ ਗਈ। ਜਿਵੇਂ ਜਿਵੇਂ ਦੁਕਾਨਦਾਰ ਹੁਣ ਸਮਾਨ ਦੀ ਫਰੋਲਾ ਫਰਾਲੀ ਕਰ ਰਿਹਾ, ਉਵੇਂ ਹੀ ਪਤਾ ਲੱਗ ਰਿਹਾ ਵੀ ਕੀ ਕੀ ਚੋਰੀ ਹੋਇਆ। ਅਜੇ ਤਾਂ ਜਿਵੇਂ ਕਹਿੰਦੇ ਨਾ ਸੋਰੀ ਨਹੀਂ ਆਈ। ਇਹ ਦਰਵਾਜ਼ਾ ਸੀ, ਪਿਛਲੇ ਦਰਵਾਜ਼ੇ ਥਾਣੀ ਆਏ, ਫਿਰ ਇਹ ਦਰਵਾਜ਼ਾ ਤੋੜਦੇ ਆ ਚੋਰ। ਇਹ ਦਰਵਾਜ਼ਾ ਤੋੜਨ ਤੋਂ ਬਾਅਦ ਇੱਥੇ ਸੈਲਫ ਸੀ ਜਿਹਦੇ ਵਿੱਚ ਸਮਾਨ ਪਿਆ ਸੀ, ਸੋਨਾ ਚਾਂਦੀ। ਇਸ ਜਗ੍ਹਾ ਤੇ ਇਸ ਜਗ੍ਹਾ ਤੇ ਦੇਖ ਸਕਦੇ ਹੋ ਸੱਟਾਂ ਲਗਾਈਆਂ ਹੋਈਆਂ ਨੇ, ਸਮਾਨ ਚੋਰੀ ਕਰਕੇ ਲੈ ਗਏ, ਸੋਨਾ ਚੋਰੀ ਕਰਕੇ ਲੈ ਗਏ। ਬਾਊ ਜੀ, ਮੇਨ ਬਾਜ਼ਾਰ ਦੇ ਵਿੱਚ ਦੁਕਾਨ ਹੈਗੀ ਹੈ, ਕਿੰਨਾ ਨੁਕਸਾਨ ਹੋ ਗਿਆ, ਕੀ ਹਾਲਾਤ ਬਣ ਗਏ?
ਚਾਂਦੀ ਦਾ ਸਮਾਨ ਜੀ ਪੰਜ ਤੋਂ ਸੱਤ ਕਿਲੋ ਰੇਂਜ, ਸੱਤ ਤੋਂ ਅੱਠ ਕਿਲੋ ਵੀ ਹੋ ਸਕਦਾ ਹੈ। ਤੇ ਥੋੜ੍ਹੀਆਂ ਸੋਨੇ ਦੀਆਂ ਵਾਲੀਆਂ ਜਿਵੇਂ ਹੁਣ ਮੈਂ ਡੱਬੇ 'ਚ ਉਹ ਵੀ ਘਟ ਘਟੀਆਂ ਪਈਆਂ ਵੇਖੀਆਂ ਨੇ ਹੌਲੀ ਹੌਲੀ ਮੈਂ, ਉਹ ਪਤਾ ਲੱਗ ਰਿਹਾ ਇਹ ਨੁਕਸਾਨ ਹੋਇਆ।
ਹੂੰ ਅੱਛਾ, ਸੋਨੇ ਦਾ ਸਮਾਨ ਵੀ ਹੋ ਗਿਆ ਨਾਲ।
ਹਾਂ, ਥੋ ਥੋੜ੍ਹਾ ਜਿਹਾ ਸੋਨੇ ਦੀਆਂ ਵਾਲੀਆਂ ਵੀ ਐ, ਦੇਖਣ 'ਤੇ ਪਤਾ ਲੱਗਾ ਇਹ ਵੀ ਆਹ ਥੋੜ੍ਹੀਆਂ ਘੱਟ ਹੈਗੀਆਂ।
ਹੂੰ
ਉਦੋਂ ਵੇਖਿਆ ਨਹੀਂ ਡੱਬਾ ਮੈਂ, ਹੌਲੀ ਹੌਲੀ ਜਿਵੇਂ ਜਿਵੇਂ ਮੈਂ ਸੋਝੀ ਮੈਨੂੰ ਆਉਂਦੀ ਪਈ ਹੈ ਤੇ ਉਵੇਂ ਮੈਂ ਦੱਸੀ ਨਾ ਤੁਹਾਨੂੰ ਜੀ।
ਅੱਛਾ, ਜਿਵੇਂ ਤੁਸੀਂ ਫਰੋਲਾ ਫਰਾਲੀ ਕਰ ਰਹੇ ਹੋ ਤੇ ਇਹ ਲੱਗ ਰਿਹਾ ਵੀ ਸੋਨਾ ਵੀ ਲੈ ਗਏ, ਕਿਹੜਾ ਕਿਹੜਾ ਸਮਾਨ ਲੈ ਗਏ, ਹਾਲੇ ਕੋਈ ਹਿਸਾਬ ਕਿਤਾਬ ਵਿੱਚ ਨਹੀਂ ਹੈਗਾ।
ਹਾਂਜੀ। ਨਹੀਂ ਨਹੀਂ ਹੈਗਾ। ਹਾਂਜੀ, ਅਜੇ ਕਿ ਹਿਸਾਬ ਕਿਤਾਬ 'ਚ ਮੈਂ ਦੇਖ ਲਿਆ ਜੀ, ਜਿਵੇਂ ਜਿਹੜੀ ਜੋ ਚੀਜ਼ ਬਾਹਰ ਪਈ ਸੀ ਉਹ ਲੈ ਗਏ ਹੈ। ਡੱਬੇ ਫਰੀ ਹੋਏ ਪਏ ਇੱਥੇ, ਡੱਬੇ ਬਿਲਕੁਲ ਖਾਲੀ ਕੀਤੇ ਪਏ ਸਾਰੇ।
ਅੱਛਾ, ਕਿੰਨੇ ਵਜੇ ਦੀ ਘਟਨਾ ਹੋਈ ਹੈ? ਰਾਤ ਕਿੰਨੇ ਵਜੇ ਦੁਕਾਨ ਬੰਦ ਕਰਕੇ ਗਏ ਸੀ ਤੁਸੀਂ?
ਇੱਥੇ ਹੀ ਸ਼ਨੀਵਾਰ ਤੇ ਮੈਂ ਰਾਤ ਗਿਆ ਹਾਂ ਤਕਰੀਬਨ ਪੌਣੇ ਸੱਤ ਵਜੇ ਬੰਦ ਕਰਕੇ, ਤੇ ਮੈਂ ਕੱਲ੍ਹ ਸਵੇਰੇ ਨ- ਅੱਜ ਅੱਜ ਸਵੇਰੇ ਸਵਾ ਨੌ ਆ ਕੇ ਖੋਲ੍ਹੀ ਹੈ ਤੇ ਸ਼ਟਰ ਮੈਂ ਚੱਕਿਆ, ਵੇਖਿਆ ਅੰਦਰ ਲਾਈਟਾਂ ਜਗੀ ਜਾਂਦੀਆਂ, ਬਾਹਰ ਟੁੱਟਾ ਪਿਆ, ਡੱਬੇ ਖਾਲੀ ਖਿਲਰੇ ਪਏ ਹੈ ਤੇ ਉਹ ਨੁਕਸਾਨ ਸਾਰਾ ਹੋ ਗਿਆ। ਵੇਖਿਆ ਤੇ ਸਾਰਾ ਕੁਝ ਹੈ ਨਹੀਂ, ਡੱਬੇ ਬਿਲਕੁਲ ਖਾਲੀ ਪਏ ਸੀ।
ਤੇ ਆਏ ਆ ਕੋਈ ਪੁਲਿਸ ਨੂੰ ਦਰਖਾਸਤ ਦਿੱਤੀ ਜਾਂ ਪੁਲਿਸ ਨੂੰ ਕੋਈ ਜਾਣਕਾਰੀ ਦਿੱਤੀ?
ਆ ਪੁਲਿਸ ਨੂੰ ਦਰਖਾਸਤ ਦਿੱਤੀ, ਪੁ- ਪੁਲਿਸ ਵਾਲੇ ਆਏ ਹੈ, ਵੇ- ਵੇਖ ਕੇ ਚਲੇ ਗਏ ਹੈ ਮੌਕਾ ਤੇ ਕਹਿੰਦੇ ਕਾਰਵਾਈ ਕਰਾਂਗੇ।
ਹੂੰ ਅੱਛਾ, ਕੀ ਮੰਨਦੇ ਹੋ, ਮੇਨ ਬਾਜ਼ਾਰ ਦੇ ਵਿੱਚ ਦੁਕਾਨ ਹੈਗੀ ਹੈ, ਆਏ ਦਿਨ ਚੋਰੀ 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 ਚੋਰੀ, ਤੇ ਇੱਕ ਦੁਕਾਨ ਜਿਹੜੀ ਬਾਜ਼ਾਰ ਦੇ ਵਿੱਚ ਹੈ ਉੱਥੇ ਵੀ ਚੋਰ ਰਹਿ ਗਏ, ਕਿ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਗਏ, ਲੋਕਾਂ ਦਾ ਡਰ ਭੌ ਨਹੀਂ ਰਹਿ ਗਿਆ?
ਲੋਕਾਂ ਦਾ ਡਰ ਭੌ ਨਹੀਂ ਰਹਿ ਗਿਆ ਜੀ, ਉਹੀ ਗੱਲ ਹੋ ਗਈ ਨਾ ਭਰੇ ਵੀ ਅੱਜ ਤੁਸੀਂ ਆਹ ਵੇਖੋ ਹੁਣ ਕਿ ਕਿੰਨਾ ਨੁਕਸਾਨ ਕਰ ਗਏ ਹੈ।
ਹੂੰ
ਹੁਣ ਤਾਂ ਸਾਨੂੰ ਸਾਡਾ ਮੁਆਵਜ਼ਾ ਦਿੱਤਾ ਜਾਵੇ ਇਹਦਾ ਤੁਸੀਂ ਗੱਲ।
ਅੱਛਾ, ਕੋਈ ਸੀਸੀ ਫੁਟੇਜ, ਕੋਈ ਕੈਮਰੇ ਲੱਗੇ ਸੀ, ਕੋਈ ਆਈ ਬਾਹਰ ਜਾਂ?
ਸੀ ਸੀ ਨਹੀਂ, ਸਿਆਸੀ ਤਾਂ ਖਰਾਬ ਨੇ, ਦੋ ਚਾਰ ਦਿਨ ਦੇ ਖਰਾਬ ਸੀ, ਕੁਝ ਠੀਕ ਕਰਾਉਣੇ ਸੀਗੇ, ਬਸ ਨਹੀਂ ਵੇਲ ਮਿਲਿਆਗਾ, ਉਹ ਕਰਾਉਣੇ ਸੀ।
ਹੂੰ ਹੂੰ ਨੁਕਸਾਨ ਕਾਫੀ ਹੋ ਗਿਆ।
ਹਾਂਜੀ, ਨੁਕਸਾਨ ਕਾਫੀ ਨੁਕਸਾਨ ਹੋ ਗਿਆ ਜੀ। ਆਹ
ਬਿਲਕੁਲ ਜੀ, ਤਸਵੀਰ ਤੁਸੀਂ ਦੇਖ ਰਹੇ ਹੋ, ਇਹ ਉਹ ਦੁਕਾਨ ਹੈ ਸੁਨਿਆਰੇ ਦੀ GURUHARSAHAI ਦੇ ਮੇਨ ਬਾਜ਼ਾਰ ਦੇ ਵਿੱਚ। ਜਿਵੇਂ ਜਿਵੇਂ ਸਮਾਨ ਤੁਸੀਂ ਦੇਖੋ, ਆਹ ਡੱਬਿਆਂ ਦੇ ਵਿੱਚੋਂ ਜਿਹੜੀ ਆ ਸੋਨਾ ਚਾਂਦੀ ਚੋਰੀ ਕਰਕੇ ਚੋਰ ਲੈ ਗਏ।
ਆਹ ਡੱਬੇ ਸਾਰੇ ਖਾਲੀ ਹੋਏ ਪਏ, ਸਾਰੇ ਖਾਲੀ ਪਏ ਆ, ਉਹ ਡੱਬੇ ਖਾਲੀ ਪਏ ਆ, ਲੈ ਗਏ ਨੇ।
ਆਹ ਸੈਲਫ ਆਹ ਸੈਲਫ ਦਾ ਉਹ ਟੁੱਟਿਆ ਹੋਇਆ ਵੀ ਦਿਖਾਈ ਦੇ ਰਿਹਾ, ਕੁੰਡਾ ਟੁੱਟਿਆ ਹੋਇਆ ਦਿਖਾਈ ਦੇ ਰਿਹਾ ਤੇ ਸੈਲਫ ਨੂੰ ਸੱਟਾਂ ਮਾਰੀਆਂ ਹੋਈਆਂ।
ਚਾਂਦੀ ਦਾ ਸਮਾਨ ਸੀਗਾ, ਬਿਲਕੁਲ ਵਿਹਲੇ ਕਰ ਗਏ।
ਇਹ ਡੱਬੇ ਜਿਹੜੇ ਸੀ, ਚਾਂਦੀ ਸੀ ਇਹਨਾਂ ਡੱਬਿਆਂ ਦੇ ਵਿੱਚ, ਇਹਨਾਂ ਸਮਾਨ ਨੂੰ ਵੀ ਵਿਹਲਾ ਕਰ ਗਏ, ਸਾਰੀ ਦੁਕਾਨ ਵਿਹਲਾ ਕਰ ਗਏ। ਜਿਵੇਂ ਜਿਵੇਂ ਫਰੋਲਾ ਫਰਾਲੀ ਕਰ ਰਹੇ ਨੇ, ਹੋਰ ਹੋਰ ਨਿਕਲ ਰਿਹਾ। ਕੀ ਕੀ ਚੋਰੀ ਹੋ ਰਿਹਾ, ਹੁਣ ਹਿਸਾਬ ਕਿਤਾਬ ਦਾ ਬਾਅਦ ਚ ਲੱਗੂਗਾ। ਕਿੰਨੇ ਲੱਖਾਂ ਦਾ ਹੋ ਗਿਆ?
ਆ ਜੀ, ਇਹ ਤਕਰੀਬਨ ਛੇ ਸੱਤ ਲੱਖ ਰੁਪਏ ਦਾ ਕਿਹਾ ਜਾ ਸਕਦਾ ਆਰਾਮ ਨਾਲ। ਬਾਕੀ ਬਾਕੀ ਹਾਂਜੀ, ਵੇਖ ਲਿਆ ਪਿਆ ਮੈਂ, ਹਾਂਜੀ।
ਕਹਿੰਦੇ ਦੇਖਦੇ ਪਏ ਆ ਹਾਲੇ ਨੁਕਸਾਨ ਕਿੰਨਾ ਹੋਇਆ। ਮੈਂ ਇੱਕ ਚੀਜ਼ ਹੋਰ ਦਿਖਾਉਣਾ ਹੈਗਾ ਤੁਹਾਨੂੰ। ਮੇਨ ਬਾਜ਼ਾਰ ਹੈ, ਗੁਰੂ ਹਰਸਹਾਏ ਦਾ ਮੇਨ ਬਾਜ਼ਾਰ ਹੈ ਤੇ ਮੇਨ ਬਾਜ਼ਾਰ ਦੇ ਵਿੱਚ ਦੁਕਾਨ ਹੈ ਅ, GURUHARSAHAI ਮੁਕਤਸਰ ਰੋਡ ਦੀਆਂ ਤਸਵੀਰਾਂ ਨੇ, ਇੱਧਰ ਦਿਖਾ ਦਿਓ। ਪੂਰੀ ਵਸੋਂ ਵਾਲਾ ਇਲਾਕਾ ਹੈਗਾ। ਇਸ ਤਸਵੀਰ ਦੇ ਵਿੱਚ ਤੁਸੀਂ ਦੇਖੋ, ਪੂਰੇ ਵਸੋਂ ਵਾਲਾ ਇਲਾਕਾ ਹੈ ਤੇ ਵਸੋਂ ਵਾਲੇ ਇਲਾਕੇ ਦੇ ਵਿੱਚ ਹੀ ਇੰਨੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਚੋਰੀ ਕਰਕੇ ਲੈ ਗਏ ਚੋਰ ਸੁਨਿਆਰੇ ਦੀ ਦੁਕਾਨ ਦੇ ਵਿੱਚੋਂ ਤੇ ਹੁਣ ਜਿਵੇਂ ਫਰੋਲਾ ਫਰਾਲੀ ਕਰ ਰਹੇ ਆ, ਹੋਰ ਤੇ ਹੋਰ ਨਿਕਲ ਰਿਹਾ ਕੀ ਕੁਝ ਚੋਰੀ ਹੋਇਆ। ਤੇ ਬਾਜ਼ਾਰ ਦੇਖ ਸਕਦੇ ਹੋ, ਚਲਦਾ ਫਿਰਦਾ ਬਾਜ਼ਾਰ ਹੈ। ਰਾਤ ਦੀ ਘਟਨਾ ਵਾਪਰੀ ਹੈਗੀ ਹੈ GURUHARSAHAI ਦੇ ਵਿੱਚ। ਪੁਲਿਸ ਦਾ ਡਰ ਕੀ ਚੋਰਾਂ ਦੇ ਨਹੀਂ ਰਹਿ ਗਿਆ? ਪੁਲਿਸ ਤੋਂ ਬੇਖੌਫ ਹੋ ਗਏ ਚੋਰ ਹਰ ਰੋਜ਼ ਘਟਨਾ ਨੂੰ ਇਲਜ਼ਾਮ ਦੇ ਰਹੇ ਆ। ਕਦੇ ਮੋਟਰਾਂ ਚੋਰੀ ਹੋ ਰਹੀਆਂ ਨੇ, ਕਦੇ ਮੋਟਰਸਾਈਕਲ ਚੋਰੀ ਹੋ ਰਹੇ ਨੇ, ਕਦੇ ਸਕੂਟੀਆਂ ਚੋਰੀ ਹੋ ਰਹੀਆਂ ਨੇ। ਆਏ ਦਿਨ ਚੋਰੀ ਦੀਆਂ ਵਾਰਦਾਤਾਂ 'ਚ GURUHARSAHAI ਦੇ ਵਿੱਚ ਵਾਧਾ ਹੋ ਰਿਹਾ ਤੇ GURUHARSAHAI police ਮੂਕ ਦਰਸ਼ਕ ਬਣੀ ਹੋਈ ਸਭ ਕੁਝ ਦੇਖ ਰਹੀ ਹੈ। ਆਪਣੀ ਰਾਏ ਕਮੈਂਟ ਸੈਕਸ਼ਨ ਦੱਸਿਓ ਕਿ GURUHARSAHAI ਦੇ ਵਿੱਚ ਲਾਅ ਆਰਡਰ ਦੀ ਸਥਿਤੀ ਨੂੰ ਲੈ ਕੇ ਕਿ ਚੋਰ ਉਚੱਕੇ ਅੱਗੇ ਨਾਲੋਂ ਸਰਗਰਮ ਨੇ ਜਾਂ ਘੱਟ ਨੇ। ਤੁਸੀਂ ਕਮੈਂਟ ਸੈਕਸ਼ਨ 'ਚ ਆਪਣੀ ਰਾਏ ਦੇ ਸਕਦੇ ਹੋ। ਦੇਖਦੇ ਰਹੇ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੇ ਤੁਹਾਡਾ ਖੁਦ ਦਾ GURUHARSAHAI LIVE। ਪੱਤਰਕਾਰ ਸਾਥੀ ਗੁਰਮੀਤ ਸਿੰਘ ਦੇ ਨਾਲ ਮੈਂ ਸਤਪਾਲ ਸਿੰਘ, ਮੇਨ ਬਾਜ਼ਾਰ GURUHARSAHAI।